ਆਮ ਆਦਮੀ ਪਾਰਟੀ ਦੇ ਇੱਕ ਹੋਰ ਐਮਐਲਏ ਨੇ ਪੰਜਾਬ ਪੁਲਿਸ ਦੇ ਨਾਲ ਕੀਤੀ ਕੁੱਤੇ ਖਾਣੀ। ਪੰਜਾਬ ਪੁਲਿਸ ਤੇ ਐਮਐਲਏ ਦੇ ਵਿੱਚ ਹੋਈ ਚੰਗੀ ਬਹਿਸ। ਐਮਐਲਏ ਦੀ ਗੱਡੀ ਦੇ ਵਿੱਚ ਪ੍ਰਾਈਵੇਟ ਇਨਸਾਨ ਜੋ ਐਮਐਲਏ ਦਾ ਰੋਹਬ ਪਾ ਕੇ ਉਹ ਗੱਡੀ ਨੂੰ ਗਲਤ ਪਾਸੇ ਚਲਾ ਰਿਹਾ ਸੀ, ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਿਹਾ ਸੀ। ਜਦੋਂ ਟ੍ਰੈਫਿਕ ਪੁਲਿਸ ਨੇ ਉਸ ਨੂੰ ਰੋਕਿਆ ਤਾਂ ਉਹ ਉਹਨਾਂ ਦੇ ਉੱਪਰ ਆਪਣਾ ਰੋਹਬ ਝਾੜ ਰਿਹਾ ਹੈ ਕਿ ਮੈਂ ਐਮਐਲਏ ਦਾ ਪਤੀ ਹਾਂ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਜੋ ਨਿਸ਼ਾਨੇ ਤੇ ਆ ਗਈ ਹੈ। ਪੰਜਾਬ ਸਰਕਾਰ ਉਸ ਐਮਐਲਏ ਦੇ ਉੱਪਰ ਕੀ ਕਾਰਵਾਈ ਕਰਦੀ ਹੈ ਕਿ ਜਿਸ ਦਾ ਉਹ ਐਮਐਲਏ ਦੀ ਗੱਡੀ ਉਸ ਦਾ ਪਤੀ ਦੱਸ ਕੇ ਚਲਾ ਰਿਹਾ, ਉਹ ਕੌਣ ਇਨਸਾਨ ਹੈ ਔਰ ਕਿਸ ਤਰ੍ਹਾਂ ਰੋਹਬ ਪਾ ਰਿਹਾ ਹੈ, ਉਹ ਕਿਹੜੀ ਵਿਧਾਇਕ ਹੈ ਜਿਸ ਨੇ ਆਪਣੀ ਗੱਡੀ ਪ੍ਰਾਈਵੇਟ ਇਨਸਾਨ ਨੂੰ ਦਿੱਤੀ ਹੋਈ ਹੈ। ਜੋ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ, ਉਸ ਐਮਐਲਏ ਦੇ ਜਿਹੜਾ ਪਤੀ ਦੱਸ ਰਿਹਾ ਉਹ ਇਨਸਾਨ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਨਾਲ ਉਸ ਦੀ ਬਹਿਸਬਾਜ਼ੀ ਹੋਈ ਔਰ ਪੰਜਾਬ ਪੁਲਿਸ ਨੂੰ ਉਸਨੇ ਪੂਰੀ ਤਰ੍ਹਾਂ ਬੇਇੱਜ਼ਤ ਕੀਤਾ ਹੈ। ਜੋ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੀ ਪੰਜਾਬ ਪੁਲਿਸ, ਉਸ ਦੇ ਉੱਪਰ ਕਿਸ ਤਰ੍ਹਾਂ ਰੋਹਬ ਝਾੜੇ ਨੇ। ਹੁਣ ਉਸ ਐਮਐਲਏ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਪੰਜਾਬ ਪੁਲਿਸ ਔਰ ਪੰਜਾਬ ਪੁਲਿਸ ਡੀਜੀਪੀ ਦੇ ਵੱਲੋਂ ਐਕਸ਼ਨ ਲਿਆ ਜਾ ਸਕਦਾ ਹੈ ਉਸ ਐਮਐਲਏ ਦੇ ਉੱਪਰ। ਤੁਹਾਨੂੰ ਵੀਡੀਓ ਦੇ ਵਿੱਚ ਸਭ ਕੁਝ ਨਜ਼ਰ ਆਵੇਗਾ, ਕਿਸ ਤਰ੍ਹਾਂ ਉਹ ਪੁਲਿਸ ਦੇ ਉੱਪਰ ਆਪਣਾ ਰੋਹਬ ਝਾੜ ਰਿਹਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਵਿੱਚ ਬਦਲਾਅ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਚੁਣੀ, ਉਹ ਬਦਲਾਅ ਕੀ ਨਜ਼ਰ ਆ ਰਿਹਾ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਕਦੇ ਐਮਐਲਏ ਤਾਂ ਕੀ ਸਰਪੰਚ ਔਰ ਮੈਂਬਰ ਵੀ ਨਹੀਂ ਬਣੇ ਸੀਗੇ, ਕੌਂਸਲਰ ਨਹੀਂ ਬਣੇ ਸੀ, ਉਹਨਾਂ ਨੂੰ ਲੋਕਾਂ ਨੇ ਐਮਐਲਏ ਚੁਣ ਲਿਆ, ਪਰ ਉਹਨਾਂ ਨੂੰ ਆਪਣੇ ਐਮਐਲਏ ਦੇ ਪਦਵੀ ਦਾ ਕੁਝ ਵੀ ਅਹਿਸਾਸ ਨਹੀਂ। ਜ਼ਿੰਮੇਵਾਰ ਅਹੁਦੇ ਤੇ ਹੁੰਦਿਆਂ ਹੋਇਆਂ ਬਹੁਤ ਸਾਰੇ ਐਮਐਲਏ ਨੇ ਜੋ ਵੱਡੇ ਅਫਸਰਾਂ ਦੇ ਨਾਲ ਗਲਤ ਪੇਸ਼ ਆਏ, ਵੱਡੇ ਅਫਸਰਾਂ ਦੇ ਉੱਪਰ ਰੋਹਬ ਝਾੜਦੇ ਨਜ਼ਰ ਆਏ ਔਰ ਉਸ ਨੂੰ ਲੈ ਕੇ ਜੋ ਬਹੁਤ ਸਾਰੇ ਵਿਧਾਇਕ ਜਿਨ੍ਹਾਂ ਦੇ ਉੱਪਰ ਕਈ ਕੇਸ ਵੀ ਦਰਜ ਨੇ, ਜਿਵੇਂ ਅੱਜ ਇੱਕ ਐਮਐਲਏ ਜਿਹੜਾ ਕਿ ਹਲਕਾ ਖਡੂਰ ਸਾਹਿਬ ਦਾ, ਜਿਸ ਦੇ ਉੱਪਰ ਕੇਸ ਦਰਜ ਹੋਇਆ ਪਿਛਲੇ ਮਹੀਨੇ ਕੁਝ ਉਸ ਦੀ ਖਬਰ ਸੀ ਕਿ ਉਹ ਐਸਐਸਪੀ ਦੀ ਵਰਦੀ ਲਵਾ ਰਿਹਾ ਸੀਗਾ, ਉਹ ਐਸਐਸਪੀ ਤੇ ਰੋਹਬ ਝਾੜ ਰਿਹਾ ਸੀ। ਸੋ ਇਸ ਤਰ੍ਹਾਂ ਦੇ ਐਮਐਲਏ ਜਿਹੜੇ ਬਹੁਤ ਸਾਰੇ ਨੇ, ਜਿਹੜੇ ਆਪਣੇ ਅਫਸਰਾਂ ਦੇ ਨਾਲ ਉਹਨਾਂ ਦੀ ਖੈਬੜਬਾਜੀ ਹੁੰਦੀ ਹੈ ਔਰ ਅਫਸਰਾਂ ਤੋਂ ਧੱਕੇਸ਼ਾਹੀ ਦੇ ਨਾਲ ਉਹ ਕੰਮ ਕਰਾਉਣਾ ਚਾਹੁੰਦੇ ਨੇ। ਭਾਵੇਂ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਦੀਆਂ ਪਾਵਰਾਂ ਬਿਲਕੁਲ ਜ਼ੀਰੋ ਕੀਤੀਆਂ ਹੋਈਆਂ ਨੇ, ਪਰ ਇਹ ਧੱਕਾ ਵਰਤਦੇ ਨੇ। ਜਿਵੇਂ ਅੱਜ ਇਸ ਐਮਐਲਏ ਦੀ ਗੱਡੀ ਦੀ ਵੀਡੀਓ ਵਾਇਰਲ ਹੁੰਦੀ ਏ, ਉਸ ਦੇ ਵਿੱਚ ਜੋ ਇਨਸਾਨ ਹੁੰਦਾ ਹੈ ਉਹ ਕਿਸ ਤਰ੍ਹਾਂ ਪੁਲਿਸ ਦੇ ਉੱਪਰ ਰੋਹਬ ਝਾੜਦਾ ਹੈ ਔਰ ਪੁਲਿਸ ਦੇ ਨਾਲ ਉਸ ਦੀ ਬਹਿਸਬਾਜ਼ੀ ਹੁੰਦੀ ਹੈ, ਅਸੀਂ ਤੁਹਾਨੂੰ ਵੀਡੀਓ ਦਿਖਾਵਾਂਗੇ। ਫਿਰ ਤੁਸੀਂ ਉਸ ਦੇ ਬਾਰੇ ਆਪਣਾ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਨਾ ਕਿ ਇਹ ਐਮਐਲਏ ਕੀ ਸਾਬਤ ਕਰਨਾ ਚਾਹੁੰਦੇ ਨੇ। ਸੋ ਉਹ ਐਮਐਲਏ ਕੌਣ ਹੈ ਜਿਨ੍ਹਾਂ ਨੇ ਜੋ ਅੰਮ੍ਰਿਤਸਰ ਤੋਂ ਨਵਜੋਤ ਸਿੰਘ ਸਿੱਧੂ ਨੂੰ ਹਰਾਇਆ, ਬਿਕਰਮਜੀਤ ਸਿੰਘ ਮਜੀਠੀਆ ਨੂੰ ਹਰਾਇਆ, ਉਸ ਐਮਐਲਏ ਦੀ ਗੱਡੀ ਜੋ ਪ੍ਰਾਈਵੇਟ ਇਨਸਾਨ ਚਲਾ ਰਿਹਾ ਹੈ। ਸੋ ਉਹ ਗੱਡੀ ਸੜਕ ਤੇ ਜਾ ਰਹੀ ਸੀ ਔਰ ਪੁਲਿਸ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਵਾਸਤੇ। ਜੋ ਗਲਤ ਸਾਈਡ ਤੇ ਉਹ ਗੱਡੀ ਚੱਲਦੀ ਦਿਖੀ ਤਾਂ ਪੁਲਿਸ ਨੇ ਰੋਕ ਕੇ ਗੱਡੀ ਨੂੰ ਸਾਈਡ ਤੇ ਲਾਇਆ ਔਰ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਹ ਕਹਿੰਦਾ ਕਿ ਮੈਂ ਐਮਐਲਏ ਦਾ ਪਤੀ ਹਾਂ ਤੇ ਮੈਂ ਜਿੱਧਰ ਮਰਜ਼ੀ ਚੱਲਾਂ, ਮੈਨੂੰ ਤੁਸੀਂ ਨਹੀਂ ਰੋਕ ਸਕਦੇ। ਸੋ ਉਸ ਐਮਐਲਏ ਦੇ ਪਤੀ ਦੇ ਵੱਲੋਂ ਪੁਲਿਸ ਦੇ ਨਾਲ ਕਿਸ ਤਰ੍ਹਾਂ ਜੋ ਬਿਹੇਵ ਕੀਤਾ ਗਿਆ ਹੈ, ਅਸੀਂ ਤੁਹਾਨੂੰ ਪਹਿਲਾਂ ਉਹ ਵੀਡੀਓ ਸੁਣਾਉਂਦੇ ਹਾਂ, ਉਸ ਤੋਂ ਬਾਅਦ ਤੁਸੀਂ ਆਪ ਹੀ ਜਿਹੜਾ ਉਸ ਦਾ ਹਿਸਾਬ ਲਾ ਲੈਣਾ ਕਿ ਉਹ ਕਿਵੇਂ ਆਮ ਲੋਕਾਂ ਦੇ ਨਾਲ ਪੇਸ਼ ਆਉਂਦਾ ਹੋਵੇਗਾ।
ਐਮਐਲਏ ਦੀ ਗੱਡੀ ਨਾ।
ਇੰਨੀ ਦੂਰ ਮੈਂ ਨਹੀਂ ਇੰਨੀ ਦੂਰ
ਐਮਐਲਏ ਸਾਹਿਬ ਨੂੰ ਬਹੁਤ ਤੁਹਾਨੂੰ ਸ਼ਿਕਾਇਤ ਕਿਹੜੇ ਐਮਐਲਏ ਸਾਹਿਬ ਦੀ ਗੱਡੀ ਹੈ? ਠੀਕ ਆ, ਕਿਹੜੇ ਐਮਐਲਏ ਦੀ ਗੱਡੀ ਰੋਕੋ? ਕਿਹੜੇ ਐਮਐਲਏ ਸਾਹਿਬ ਦੀ ਗੱਡੀ ਹੈ?
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਤੁਸੀਂ ਬਦਮਾਸ਼ੀ ਕਰੋਗੇ?
ਕੀ ਕਰਦੇ ਪਏ ਹੋ?
ਤੁਸੀਂ ਬਦਮਾਸ਼ੀ ਕਰੋਗੇ? ਭਾਈ, ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਬਦਮਾਸ਼ੀ ਹੈ। ਕਰੋ, ਕਰੋ।
ਹਸਬੈਂਡ।
ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਨਾ ਹੈ। ਸੋਸ਼ਲ ਮੀਡੀਆ
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ ਐਮਐਲਏ ਬਦਮਾਸ਼ੀ ਕਰਦੇ ਪਏ ਜੀ।
ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ।
ਬਦਮਾਸ਼ੀ ਕਰਦੇ
ਬੋਲਦੇ ਕਿੱਦਾਂ ਪਏ ਹੋ? ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ। ਇਹ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ। ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ?
ਨਵਾਂ ਹੀ ਕੰਮ ਜੀਵਨ ਜੋਤ ਫਲਾਣੇ ਦੀ ਫਲਾਣਾ ਫਲਾਣਾ, ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੌਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਸਾਰਾ ਖੁੱਲਾ, ਸਾਰਾ ਖੁੱਲਾ।
ਨਹੀਂ ਲੱਗਾ, ਉਦੋਂ ਲੱਗਾ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ।
ਇਹ ਸੀ ਐਮਐਲਏ ਜੀਵਨ ਜੋਤ ਕੌਰ ਦਾ ਪਤੀ ਦੱਸ ਰਿਹਾ ਇਨਸਾਨ, ਜੋ ਐਮਐਲਏ ਦੀ ਗੱਡੀ ਲੈ ਕੇ ਘੁੰਮ ਰਿਹਾ ਸੀ, ਜਿਹੜਾ ਕਿ ਕਹਿੰਦਾ ਪਿੱਛੇ ਜਾਮ ਲੱਗਿਆ ਹੋਇਆ ਸੀ ਔਰ ਜਾਮ ਲੱਗੇ ਕਾਰਨ ਮੈਂ ਆਊਟਸਾਈਡ ਤੋਂ ਗੱਡੀ ਲੈ ਕੇ ਜਾ ਰਿਹਾ। ਸੋ ਇਸੇ ਦੌਰਾਨ ਜੋ ਪੁਲਿਸ ਦੇ ਵਿੱਚ ਤੇ ਇਸ ਇਨਸਾਨ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ, ਸੋ ਗਲਤ ਸਾਈਡ ਨੂੰ ਲੈ ਕੇ ਪੁਲਿਸ ਉਸ ਨੂੰ ਰੋਕਦੀ ਹੈ ਔਰ ਪੁਲਿਸ ਤੋਂ ਰੋਕਣ ਤੋਂ ਬਾਅਦ ਉਹ ਗਰਮ ਹੋ ਜਾਂਦਾ ਹੈ ਔਰ ਪੁਲਿਸ ਦੇ ਉੱਪਰ ਆਪਣਾ ਰੋਹਬ ਝਾੜਦਾ ਹੈ। ਸੋ ਐਮਐਲਏ ਅੰਮ੍ਰਿਤਸਰ ਉੱਤਰੀ ਤੋਂ ਜੀਵਨ ਜੋਤ ਕੌਰ, ਜਿਸ ਦੇ ਪਤੀ ਦੱਸਿਆ ਗਿਆ ਹੈ। ਸੋ ਹੁਣ ਇਸ ਦੀ ਵੀਡੀਓ ਜੋ ਵਾਇਰਲ ਹੋਈ ਹੋਈ ਹੈ, ਪੂਰੀ ਤਰ੍ਹਾਂ ਤਾਂਡਵ ਮਚਾ ਰਹੀ ਹੈ ਵੀਡੀਓ। ਇਸ ਵੀਡੀਓ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ ਕਿ ਤੁਸੀਂ ਗਲਤ ਸਾਈਡ ਤੇ ਲੋਕਾਂ ਦੀਆਂ ਜਾਨਾਂ ਲਓਗੇ, ਗਲਤ ਸਾਈਡ ਤੇ ਗੱਡੀਆਂ ਚਲਾਓਗੇ। ਐਮਐਲਏ ਦੀ ਗੱਡੀ ਦਾ ਫਰਜ਼ ਸੀ ਕਿ ਤੁਸੀਂ ਜੇ ਪਿੱਛੇ ਜਾਮ ਲੱਗਿਆ ਸੀ ਤਾਂ ਪਿੱਛੇ ਰੁਕ ਜਾਣਾ ਚਾਹੀਦਾ ਸੀ ਔਰ ਜਿਵੇਂ ਹੀ ਜਾਮ ਪੁਲਿਸ ਦੀ ਡਿਊਟੀ ਸੀ ਅੱਗੇ ਖੁਲਵਾ ਰਹੇ ਸੀ ਤਾਂ ਉਵੇਂ ਗੱਡੀ ਅੱਗੇ ਵਿੱਚ ਲਾਈਨ ਦੇ ਅੱਗੇ ਕੱਢ ਸਕਦਾ ਸੀ ਔਰ ਆਊਟਸਾਈਡ ਤੋਂ ਗੱਡੀ ਲਿਜਾ ਕੇ ਕੱਢਣ ਦੇ ਬਾਅਦ ਜੋ ਟ੍ਰੈਫਿਕ ਪੁਲਿਸ ਦੀ ਡਿਊਟੀ ਸੀ ਉਸ ਨੂੰ ਰੋਕਿਆ ਗਿਆ, ਪਰ ਉਲਟਾ ਟ੍ਰੈਫਿਕ ਪੁਲਿਸ ਦੀਆਂ ਵੀਡੀਓ ਬਣਾ ਰਿਹਾ ਹੈ ਔਰ ਉਹਨਾਂ ਨੂੰ ਸਸਪੈਂਡ ਕਰਨ ਦੀਆਂ ਧਮਕੀਆਂ ਦੇ ਰਿਹਾ ਹੈ। ਸੋ ਇਹ ਐਮਐਲਏ ਜੀਵਨ ਜੋਤ ਕੌਰ ਦਾ ਪਤੀ ਦੱਸ ਰਿਹਾ ਹੈ। ਸੋ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਕਿ ਝਗੜਾ ਇੰਨਾ ਵੱਧ ਗਿਆ ਕਿ ਪੁਲਿਸ ਨੇ ਕਾਰ ਚਲਾ ਰਹੇ ਵਿਅਕਤੀ ਨਾਲ ਸਖਤ ਲਹਿਜੇ ਵਿੱਚ ਵੀ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਹ ਕਾਰ ਜਿਹੜਾ ਕਿ ਵਿਧਾਇਕ ਦੀ ਕਾਰ ਹੈ, ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਜਿਸ ਵਿਅਕਤੀ ਦੀ ਕਾਰ ਹੈ ਉਸ ਨੂੰ ਬੁਲਾਓ ਤੇ ਉਹ ਆ ਕੇ ਕਾਰ ਨੂੰ ਲੈ ਕੇ ਜਾਵੇ। ਇਸ ਤੋਂ ਬਾਅਦ ਕਾਰ ਚਲਾ ਰਹੇ ਵਿਅਕਤੀ ਨੇ ਜਿਹੜੇ ਦੱਸਿਆ ਕਿ ਮੈਂ ਆਪ ਵਿਧਾਇਕ ਜੀਵਨ ਜੋਤ ਕੌਰ ਦਾ ਪਤੀ ਹਾਂ ਔਰ ਮੈਨੂੰ ਤੁਸੀਂ ਨਹੀਂ ਰੋਕ ਸਕਦੇ। ਸੋ ਐਮਐਲਏ ਜਿਹੜੇ ਜ਼ਿੰਮੇਵਾਰ ਅਹੁਦਿਆਂ ਤੇ ਨੇ, ਉਹ ਗਲਤ ਰੂਲ ਕਰਨਗੇ, ਉਹ ਰੂਲ ਤੋੜਨਗੇ ਜਾਂ ਉਹ ਰੂਲਾਂ ਨੂੰ ਫੋਲੋ ਕਰਨਗੇ, ਇਹ ਗੱਲ ਜਿਹੜੀ ਹੈ ਸਮਝ ਤੋਂ ਬਾਹਰ ਹੈ। ਸੋ ਝਗੜਾ ਬਹੁਤ ਜ਼ਿਆਦਾ ਹੋਇਆ, ਜੋ ਹੁਣ ਉਹਨਾਂ ਪੁਲਿਸ ਅਫਸਰਾਂ ਨੂੰ ਸਸਪੈਂਡ ਕਰਾਉਣ ਦੀ ਗੱਲ ਕਰੇਗਾ ਔਰ ਇਹਨਾਂ ਅਫਸਰਾਂ ਦੇ ਉੱਪਰ ਆਪਣਾ ਰੋਹਬ ਝਾੜਿਆ ਹੈ, ਜਿਸ ਨੂੰ ਲੈ ਕੇ ਬਹੁਤ ਸਾਰੇ ਪੁਲਿਸ ਅਫਸਰ ਫਿਰ ਇਸੇ ਕਾਰਨ ਹੀ ਜਿਹੜੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਉਹ ਇਗਨੋਰ ਕਰਦੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਕਿਸੇ ਤਰ੍ਹਾਂ ਵੀ ਆ ਕੇ ਕਿਸੇ ਦੀ ਬੇਇੱਜ਼ਤੀ ਕਰਨ ਦਾ ਕਿਸੇ ਨੂੰ ਹੱਕ ਨਹੀਂ। ਸੋ ਜੇਕਰ ਐਮਐਲਏ ਸਾਹਿਬ ਸੀ ਤਾਂ ਬਹੁਤ ਆਰਾਮ ਦੇ ਨਾਲ ਤੁਸੀਂ ਆਉਂਦੇ ਔਰ ਉੱਥੋਂ ਜਿਹੜਾ ਕਿ ਸਹੀ ਢੰਗ ਦੇ ਨਾਲ ਰੂਲ ਫੋਲੋ ਕਰਦੇ ਔਰ ਜਾਂਦੇ। ਸੋ ਤੁਸੀਂ ਇਸ ਦੇ ਵਿੱਚ ਆਪਣਾ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਟ੍ਰੈਫਿਕ ਪੁਲਿਸ ਗਲਤ ਹੈ ਜਾਂ ਫਿਰ ਐਮਐਲਏ ਦਾ ਪਤੀ ਗਲਤ ਹੈ, ਕਿ ਟ੍ਰੈਫਿਕ ਪੁਲਿਸ ਦੇ ਫਰਜ਼ ਬਣਦਾ ਹੈ ਲੋਕਾਂ ਦੀਆਂ ਜਾਨਾਂ ਦੀ ਰੱਖਿਆ ਕਰਨਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ ਔਰ ਟ੍ਰੈਫਿਕ ਨੂੰ ਕੰਟਰੋਲ ਕਰਨਾ। ਪਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਧਾਕੜ ਲੋਕ ਹੁੰਦੇ ਨੇ, ਜਿਹੜੇ ਐਮਐਲਏ ਹੁੰਦੇ ਨੇ, ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਹੁੰਦੇ ਨੇ, ਉਹ ਫਿਰ ਜਿਹੜੇ ਨਿਯਮਾਂ ਨੂੰ ਫੋਲੋ ਨਹੀਂ ਕਰਦੇ ਤਾਂ ਫਿਰ ਉਹ ਨਿਯਮ ਤੋੜਦੇ ਨੇ, ਤਾਂ ਫਿਰ ਉੱਥੇ ਟ੍ਰੈਫਿਕ ਪੁਲਿਸ ਕੀ ਕਰੇਗੀ? ਫਿਰ ਲੋਕਾਂ ਦੇ ਐਕਸੀਡੈਂਟ ਹੋਣਗੇ, ਫਿਰ ਲੋਕਾਂ ਦੀਆਂ ਜਾਨਾਂ ਜਾਣਗੀਆਂ। ਸੋ ਇਸੇ ਨੂੰ ਲੈ ਕੇ ਤੁਸੀਂ ਆਪਣਾ ਕਮੈਂਟ ਬਾਕਸ ਵਿੱਚ ਜ਼ਰੂਰ ਸੁਝਾਅ ਦੇਣਾ ਔਰ ਪੰਜਾਬ ਸਰਕਾਰ ਹੁਣ ਇਸ ਐਮਐਲਏ ਦੇ ਉੱਪਰ ਕੀ ਕਾਰਵਾਈ ਕਰਦੀ ਹੈ। ਪਿਛਲੇ ਦਿਨੀਂ ਜਿਵੇਂ ਹੀ ਇੱਕ ਐਮਐਲਏ ਜਿਹੜੀ ਨਕੋਦਰ ਤੋਂ ਇੰਦਰਜੀਤ ਕੌਰ ਮਾਨ ਨੇ ਬਹੁਤ ਗਲਤ ਆਪਣੀ ਸ਼ਬਦਾਵਲੀ ਵਰਤੀ ਸੀ ਇੱਕ ਕਿਸਾਨ ਦੇ ਖਿਲਾਫ ਔਰ ਸਾਰੇ ਕਿਸਾਨਾਂ ਦੇ ਖਿਲਾਫ ਉਸਨੇ ਬਹੁਤ ਸਾਰਾ ਕੁਝ ਬੋਲਿਆ ਸੀਗਾ, ਜਿਸ ਨੂੰ ਲੈ ਕੇ ਅਜੇ ਵੀ ਉਹ ਮਾਮਲਾ ਠੰਡਾ ਨਹੀਂ ਹੋਇਆ। ਕਿਸਾਨਾਂ ਨੇ ਵੀ ਉਸ ਨੂੰ ਅਲਟੀਮੇਟਮ ਦਿੱਤਾ ਹੈ 7 ਦਿਨ ਦਾ ਕਿ ਉਹ ਜਨਤਕ ਤੌਰ ਤੇ ਮਾਫੀ ਮੰਗੇ, ਨਹੀਂ ਤਾਂ ਫਿਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਹੋਵੇ। ਸੋ ਹੁਣ ਇਹ ਜੀਵਨ ਜੋਤ ਕੌਰ, ਜਿਸ ਦੀ ਸਰਕਾਰ ਦੇ ਪੁਲਿਸ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਹੋਈ ਹੈ ਉਸਦੇ ਪਤੀ ਦੀ, ਹੁਣ ਉਹ ਆਪਣਾ ਕੀ ਪੱਖ ਰੱਖੇਗੀ ਕਿ ਇਸ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਇਹਨਾਂ ਦਾ ਫਰਜ਼ ਬਣਦਾ ਸੀ ਉਹ ਆਪਣੇ ਫਰਜ਼ ਨਿਭਾ ਰਹੇ ਨੇ, ਨਾ ਕਿ ਉਹ ਗਲਤ ਕੋਈ ਕਰ ਰਹੇ ਸੀ। ਪਰ ਉੱਥੇ ਐਮਐਲਏ ਦਾ ਪਤੀ ਰੋਹਬ ਝਾੜ ਰਿਹਾ ਹੈ, ਜੋ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਇਆ ਹੈ।